ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਆਏ ਹੋਏ ਹਾਂ ਜੀ ਪਟਿਆਲੇ ਸ਼ੀਸ਼ ਮਹਿਲ 'ਚ। ਇਹ ਰਾਜਾ ਨਰਿੰਦਰ ਸਿੰਘ ਨੇ ਬਣਵਾਇਆ ਜੀ। ਮਹਾਰਾਜਾ ਭੁਪਿੰਦਰ ਸਿੰਘ ਦੇ ਵੱਡੇ ਬੇਟੇ ਰਾਜਾ ਨਰਿੰਦਰ ਸਿੰਘ, ਉਹਨਾਂ ਨੇ ਬਣਵਾਇਆ ਸੀਗਾ ਸ਼ੀਸ਼ ਮਹਿਲ। ਹੁਣ ਆਪਾਂ ਅੰਦਰ ਚੱਲਦੇ ਹਾਂ, ਅੰਦਰ ਜਾ ਕੇ ਦੇਖਦੇ ਹਾਂ ਕਿ ਅੰਦਰ ਇਸ ਟਾਈਮ ਕਿਵੇਂ ਦੀ ਸਿਚੁਏਸ਼ਨ ਆ, ਕੀ ਇਹਨਾਂ ਦੇ ਹਾਲਾਤ ਨੇ। ਆਪਾਂ ਅੰਦਰ ਆ ਚੁੱਕੇ ਹਾਂ ਹੁਣ। ਦੇਖੋ, ਆਹ ਬਿਲਡਿੰਗ ਕਿੰਨੀ ਪਿਆਰੀ ਬਿਲਡਿੰਗ ਬਣੀ ਹੋਈ ਆ। ਸਾਹਮਣੇ ਦੇਖੋ ਤੁਸੀਂ, ਕਿੰਨਾ ਵਧੀਆ ਵਿਊ ਆ। ਆਹ ਦੇਖੋ ਬਹੁਤ। ਇਹ ਇੱਧਰ ਹੈਗਾ ਸਵੀਮਿੰਗ ਪੂਲ। ਇੱਥੇ ਰਾਜੇ ਇਸ਼ਨਾਨ ਕਰਦੇ ਸੀਗੇ ਇਹਦੇ 'ਚ, ਨਾਲ ਉਹਨਾਂ ਦੇ ਜਿਹੜੇ ਦੋਸਤ ਮਿੱਤਰ, ਉਹ ਇੱਥੇ ਬੈਠ ਕੇ ਫਿਰ ਧੁੱਪ ਸੇਕਦੇ ਹੁੰਦੇ ਸੀ। ਦੇਖੋ, ਇਹ ਸਵੀਮਿੰਗ ਪੂਲ ਦੇ ਅੰਦਰ ਆਹ ਬਿਲਡਿੰਗ ਬਣੀ ਹੋਈ ਆ, ਤਿੰਨ ਮੰਜ਼ਲਾ। ਦੇਖੋ, ਤਿੰਨ ਮੰਜ਼ਲਾ ਬਿਲਡਿੰਗ ਬਣੀ ਹੋਈ ਆ। ਇਹ ਨਾਲ ਝੂਲਾ, ਇਹ ਝੂਲਾ ਜਿਹੜਾ ਜਿੱਦਾਂ ਕਿ ਰਿਸ਼ੀਕੇਸ਼ ਲਛਮਣ ਝੂਲਾ ਬਣਿਆ ਵਾ, ਉੱਦਾਂ ਦਾ ਝੂਲਾ ਇਹ। ਇੱਧਰਲੀ ਸਾਈਡ ਤੋਂ ਦੂਜੀ ਸਾਈਡ ਜਾਣ ਲਈ, ਜੇ ਆਪਾਂ ਨੇ ਦੂਜੇ ਪਾਸੇ ਜਾਣਾ ਨਾ, ਤਾਂ ਝੂਲੇ ਦੇ ਉੱਪਰ ਦੀ। ਇਹਦੇ ਵਿੱਚ ਪਾਣੀ ਹੁੰਦਾ ਸੀਗਾ ਸਾਰੇ 'ਚ, ਇੱਥੇ ਬਹਿੰਦਾ ਹੁੰਦਾ ਸੀਗਾ ਫਿਰ ਰਾਜਾ। ਆਹ ਰਾਜੇ ਦੇ ਬੈਠਣ ਲਈ ਬਣਿਆ ਵਾ, ਇੱਥੇ ਰਾਜੇ ਦੀ ਗੱਦੀ ਲੱਗਦੀ ਹੋਣੀ। ਦੇਖੋ, ਕਿੰਨੇ ਸੋਹਣੇ ਉੱਤੇ ਡਿਜ਼ਾਈਨ ਬਣੇ ਹੋਏ ਨੇ। ਬਹੁਤ ਵਧੀਆ ਬਿਲਡਿੰਗਾਂ ਨੇ ਇਹ। ਦੇਖੋ, ਆਹ ਸਾਹਮਣੇ ਦੇਖੋ, ਕਿੰਨੀ ਸੋਹਣੀ ਫੋਟੋਆਂ ਤੇ ਡਿਜ਼ਾਈਨ, ਜੰਗਲੇ। ਤਿੰਨ ਮੰਜ਼ਿਲ ਆ ਇਹ, ਉਹਦੇ ਵਿੱਚ ਹੀ ਆ ਜਿਹੜਾ ਸਵੀਮਿੰਗ ਪੂਲ ਜਿਹਾ ਬਣਿਆ ਹੋਇਆ ਆ। ਪੌੜੀਆਂ ਨੇ। ਇਹ ਆ ਅਸਲ ਬਿਲਡਿੰਗ, ਸ਼ੀਸ਼ ਮਹਿਲ ਦੀ ਜਾਨ ਇਹ ਬਿਲਡਿੰਗ ਆ। ਇਹਦੇ ਅੰਦਰ ਜੋ ਵੀ ਕੰਮ ਆ, ਸਾਰਾ ਸ਼ੀਸ਼ੇ ਦਾ ਹੋਇਆ ਵਾ। ਇਹ ਬਿਲਡਿੰਗ ਦੇ ਅੰਦਰ ਕੰਧਾਂ ਤੇ, ਛੱਤ ਤੇ ਸ਼ੀਸ਼ੇ ਨਾਲ ਹੀ ਵਰਕ ਹੋਇਆ ਵਾ ਸਾਰਾ, ਤੇ ਸ਼ੀਸ਼ੇ ਦੇ ਉੱਤੇ ਡਿਜ਼ਾਈਨ, ਫੁੱਲ ਬੂਟੀਆਂ ਜਾਂ ਤਸਵੀਰਾਂ ਵਗੈਰਾ ਬਣੀਆਂ ਹੋਈਆਂ ਨੇ। ਇੱਧਰ ਅੰਦਰ ਆ, ਇਹਦੇ ਅੰਦਰ ਆ। ਦੇਖੋ, ਅੰਦਰ ਜਾਣ ਨਹੀਂ ਦਿੰਦੇ, ਬੰਦ ਆ ਹੁਣ। ਇਹਦੇ ਅੰਦਰ ਕੰਧਾਂ ਦੇ ਉੱਤੇ ਡਿਜ਼ਾਈਨ ਬਣੇ ਹੋਏ ਨੇ ਸ਼ੀਸ਼ੇ ਦੇ, ਤੇ ਹੋਰ ਬੜਾ ਕੁਛ ਅੰਦਰ ਸ਼ੀਸ਼ੇ ਦੀਆਂ ਚੀਜ਼ਾਂ ਬਣੀਆਂ ਵੀਆਂ ਨੇ। ਕੋਈ ਵੀ ਸਮਾਨ ਆ ਜਿਹੜਾ ਇਹਦੇ ਅੰਦਰ ਰੱਖਿਆ ਵਾ, ਸਾਰਾ ਸ਼ੀਸ਼ਿਆਂ ਦੇ ਵਿੱਚ ਆ। ਮੈਡਲ ਗੈਲਰੀ ਵੀ ਹੈ ਇੱਥੇ। ਰਾਜਾ ਨਰਿੰਦਰ ਸਿੰਘ ਨੂੰ ਗੇਮਾਂ ਦਾ ਵੀ ਸ਼ੌਂਕ ਸੀਗਾ। ਇਹਦੇ ਅੰਦਰ ਰਾਜਾ ਨਰਿੰਦਰ ਸਿੰਘ ਦੇ ਮੈਡਲ ਵੀ ਪਏ ਨੇ, ਇਹਦੇ ਅੰਦਰ ਹੀ ਨੇ ਸਾਰੇ। ਪਰ ਹੁਣ ਇਹ ਬੰਦ ਆ 2009 ਤੋਂ, ਆਮ ਪਬਲਿਕ ਨੂੰ ਨਹੀਂ ਦੇਖਣ ਦਿੰਦੇ ਹੈਗੇ। ਇਹ ਬੰਦ ਆ ਬਿਲਡਿੰਗ। ਆ ਇੱਧਰ ਤੋਪਾਂ ਪਈਆਂ ਨੇ ਰਾਜਿਆਂ ਦੇ ਟਾਈਮ ਦੀਆਂ। ਇਹ ਮਹਾਰਾਜਾ ਨਰਿੰਦਰ ਸਿੰਘ, ਮਹਾਰਾਜਾ ਭੁਪਿੰਦਰ ਸਿੰਘ ਦਾ ਬੇਟਾ ਜਿਹੜਾ, ਉਹਨਾਂ ਦੀਆਂ ਤੋਪਾਂ ਨੇ ਇਹ। ਕੈਪਟਨ ਅਮਰਿੰਦਰ ਸਿੰਘ ਦਾ ਦਾਦਾ ਸੀਗਾ ਰਾਜਾ ਨਰਿੰਦਰ ਸਿੰਘ। ਆ ਇੱਧਰੋਂ ਪਾਣੀ ਆਉਂਦਾ ਹੁੰਦਾ ਸੀਗਾ, ਜਿਹੜਾ ਆਪਾਂ ਇੱਥੇ ਦਿਖਾਉਂਦੇ ਹਾਂ ਤੁਹਾਨੂੰ। ਆਹ ਦੇਖੋ, ਇਹਦੇ ਵਿੱਚ ਦੀ ਪਾਣੀ ਆਉਂਦਾ ਹੁੰਦਾ ਸੀਗਾ ਇਹਦੇ ਵਿੱਚ। ਇਹ ਜਿਹੜਾ ਪਾਣੀ ਦਾ ਇਹਦਾ ਰੂਟ ਸੀਗਾ, ਉਹ ਸੀਗਾ ਆਪਣਾ ਭਾਖੜਾ ਨਹਿਰ।
ਜਿਹੜੀ ਪਟਿਆਲੇ ਵਾਲੀ ਭਾਖੜਾ ਨਹਿਰ ਆ, ਉਹ 'ਚੋਂ ਪਾਣੀ ਆਉਂਦਾ ਹੁੰਦਾ ਸੀਗਾ। ਦੇਖੋ, ਇਹ ਤੋਪ ਵੱਡੀ ਆ, ਦੂਜੀਆਂ ਤੋਪਾਂ ਨਾਲੋਂ ਵੱਡੀ ਤੋਪ ਆ ਇਹ। ਆਹ ਜਿਹੜੀ ਚੂੜੀ ਜਿਹੀ ਵਾਲਾ ਨਟ ਆ, ਇਹ ਖੋਲ੍ਹ ਕੇ ਫਿਰ ਢੱਕਣ ਖੁੱਲ੍ਹਦਾ ਸੀਗਾ, ਫਿਰ ਇਹਦੇ ਵਿੱਚ ਗੋਲਾ ਪੈਂਦਾ। ਦੇਖੋ, ਇਹ ਖੜ੍ਹੀਆਂ ਨੇ ਤੋਪਾਂ। ਇਹੀ ਅਸਲ 'ਚ ਪਹਿਲਾਂ ਰਾਜਿਆਂ ਦਾ ਤਾਕਤ ਦਾ ਉਹ ਹੁੰਦਾ ਸੀਗਾ ਪ੍ਰਤੀਕ, ਵੀ ਕਿੰਨੀਆਂ ਤੋਪਾਂ, ਅਸਲੇ, ਸਿਪਾਹੀ। ਜਿੱਦਾਂ ਅੱਜ ਦੇ ਸਮੇਂ 'ਚ ਟੈਂਕ ਨੇ, ਜਹਾਜ਼ ਆ ਗਏ ਵੱਡੇ ਵੱਡੇ, ਉਦੋਂ ਇਹ ਤੋਪਾਂ ਹੁੰਦੀਆਂ ਸੀਗੀਆਂ। ਦੇਖੋ, ਆਹ ਜਿਹੜਾ ਨਟ ਜਿਹਾ ਲੱਗਿਆ ਵਾ ਨਾ, ਇਹਨੂੰ ਘੁਮਾ ਕੇ ਖੋਲ੍ਹਣਾ ਪੈਂਦਾ, ਫੇਰ ਇਹਦੇ ਵਿੱਚ ਗੋਲਾ ਪੈਂਦਾ ਸੀਗਾ। ਖੋਲ੍ਹ ਕੇ ਨਾ, ਨੀਚੇ ਇਹਦੇ ਚੂੜੀ ਆ, ਦੇਖੋ ਬਣਿਆ ਹੋਇਆ, ਉਹਨੂੰ ਖੋਲ੍ਹ ਕੇ ਨਾ ਫੇਰ ਇਹ 'ਚੋਂ ਗੋਲਾ ਪੈਂਦਾ ਹੁੰਦਾ ਵਿੱਚ। ਦੇਖੋ, ਇਹਦੇ ਅੰਦਰ 867 ਜਿਹੜੀਆਂ ਰਿਆਸਤਾਂ ਸੀਗੀਆਂ, ਉਹਨਾਂ ਦੇ 29,700 ਸਿੱਕੇ ਪਏ ਨੇ। 29,700 ਸਿੱਕੇ 800 ਰਿਆਸਤਾਂ ਦੇ ਇਹ ਸ਼ੀਸ਼ ਮਹਿਲ ਦੇ ਅੰਦਰ। ਇਹ ਤੋਪ ਟੁੱਟ ਚੁੱਕੀ ਆ, ਦੇਖੋ। ਅੱਜ ਇਹਨਾਂ ਦੀ ਕੋਈ ਕੀਮਤ ਨਹੀਂ ਹੈਗੀ। ਮੰਨ ਲਓ ਇੱਕ ਤਰ੍ਹਾਂ ਦੀਆਂ ਭਾਰਤ ਸਰਕਾਰ ਨੇ, ਪੰਜਾਬ ਸਰਕਾਰ ਨੇ ਇਹਨਾਂ ਦੀ ਕੀ ਹਾਲਤ ਕਰੀ ਪਈ ਆ। ਕਿਸੇ ਟਾਈਮ ਰਾਜੇ ਇਹਨਾਂ ਦੇ ਸਿਰ 'ਤੇ ਹੀ ਜੰਗਾਂ ਲੜਦੇ ਹੁੰਦੇ ਸੀ, ਲੜਾਈਆਂ ਜਿੱਤਦੇ ਸੀਗੇ। ਅੱਜ ਇਹਨਾਂ ਨੂੰ ਕਬਾੜ ਕਰਿਆ ਪਿਆ। ਦੇਖੋ ਹਾਲਾਤ ਕੀ ਬਣਾਏ ਪਏ ਨੇ। ਇਹ ਟੁੱਟ ਚੁੱਕੀ ਆ, ਸਿਉਂਕ ਲੱਗ ਗਈ ਇਹਦੇ ਚੱਕੇ ਚੁੱਕਿਆਂ ਨੂੰ। ਇਹ ਕਿਲ੍ਹਾ ਜਿਹੜਾ, ਇਹ ਬਹੁਤ ਇਹਦੇ ਅੰਦਰ ਚੀਜ਼ਾਂ ਨੇ ਬੇਸ਼ਕੀਮਤੀ ਮਹਾਰਾਜਾ ਭੁਪਿੰਦਰ ਸਿੰਘ ਦੀਆਂ। ਇਹ ਜਿਹੜਾ ਬੁੱਤ ਆ, ਇਹਦਾ ਦੱਸਿਆ ਨਹੀਂ ਹੋਇਆ ਵੀ ਕਿਹਦਾ ਬੁੱਤ ਆ ਇਹ। ਬੁੱਤ ਦਾ ਕੋਈ ਨਾਂ ਨੂੰ ਨਹੀਂ ਉਹ 'ਤੇ ਲਿਖਿਆ ਵਾ ਸੀਗਾ। ਇੱਧਰ ਇਹ ਵੀ, ਇਹ ਰਾਣੀ ਆ ਕੋਈ, ਜਾਂ ਪਤਾ ਨਹੀਂ ਕੋਈ ਅੰਗਰੇਜ਼ ਅਫਸਰ ਆ ਕਿ ਰਾਣੀ ਆ ਕੋਈ, ਇਹਦੇ ਲਿਖਿਆ ਵਾ ਕੁਛ ਨਹੀਂ ਹੈਗਾ ਇਹ ਸਟੈਚੂ ਦੇ ਉੱਤੇ ਵੀ। ਆਹ ਨੀਚੇ ਲਿਖਿਆ ਹੋਇਆ ਇਹ ਕੋਈ, ਮੈਂ ਨਹੀਂ ਪੂਰਾ ਪ੍ਰੋਪਰ ਨਹੀਂ ਦੱਸਿਆ ਵਾ ਵੀ ਇਹ ਰਾਣੀ, ਰਾਜ ਕੌਣ ਆ। ਉੱਧਰ ਸੀਗਾ ਰਾਜੇ ਦਾ, ਇੱਧਰਲੇ ਪਾਸੇ ਕਿਸੇ ਆਰਟਿਸਟ ਦਾ ਜਿਹਨੇ ਬਣਾਇਆ ਉਹਦਾ ਲਿਖਿਆ ਵਾ। ਦੇਖੋ, ਇਹ ਨੇ ਇਹਨਾਂ ਦੇ ਬੁੱਤ ਲੱਗੇ ਵੇ ਇੱਥੇ ਸ਼ੀਸ਼ ਮਹਿਲ 'ਚ। ਇੱਕ ਉੱਧਰ ਆ। ਇਹ ਜਿਹੜੀ ਡਰੈਸ ਆ ਇਹਨਾਂ ਦੀ, ਇਹ ਅੰਗਰੇਜ਼ਾਂ ਵਾਲੀ ਡਰੈਸ ਆ, ਜਿੱਦਾਂ ਕੋਈ ਅੰਗਰੇਜ਼ ਅਫਸਰ ਹੁੰਦੇ ਨੇ ਨਾ, ਉੱਦਾਂ ਦੀ ਡਰੈਸ ਆ ਇਹ, ਬਲੈਕ ਕਲਰ ਦੀ। ਇੱਧਰ ਇਹ ਵਾਈਟ ਕਲਰ ਦੀ ਡਰੈਸ 'ਚ ਇਹ ਰਾਜਾ। ਹੁਣ ਇਹ ਰਾਜੇ ਦਾ ਵੀ ਨਹੀਂ ਦੱਸਿਆ ਵਾ ਹੈਗਾ ਵੀ ਇਹ ਕਿਹੜਾ ਰਾਜਾ, ਰਾਜਾ ਨਰਿੰਦਰ ਸਿੰਘ, ਭੁਪਿੰਦਰ ਸਿੰਘ ਕੌਣ ਆ। ਹੱਥ 'ਚ ਤਲਵਾਰ ਫੜੀ ਵੀ ਆ ਤੇ ਉੱਤੇ ਮੈਡਲ ਲੱਗੇ ਵੇ ਨੇ, ਜਿੱਦਾਂ ਕਿ ਮਿਲਟਰੀ ਦੀ ਡਰੈਸ ਹੁੰਦੀ ਹੈ, ਇੱਦਾਂ ਦੀ ਡਰੈਸ ਆ ਇਹ।
ਇੱਧਰ ਇਹ ਰਾਣੀ ਦਾ ਸਟੈਚੂ ਆ, ਇਹਦੇ ਤੇ ਵੀ ਨਹੀਂ ਦੱਸਿਆ ਵਾ ਵੀ ਇਹ ਕਿਹੜੀ ਰਾਣੀ ਦਾ ਸਟੈਚੂ ਆ। ਇਹਨਾਂ ਤੇ ਡਿਟੇਲ ਕੋਈ ਨਹੀਂ ਦਿੱਤੀ ਵੀ ਨਾਮਾਂ ਦੀ। ਦੇਖੋ, ਇਹ ਇੱਕੇ ਪੱਥਰ ਨੂੰ ਘੜ ਕੇ ਬਣਾਏ ਗਏ ਨੇ ਇਹ ਸਟੈਚੂ ਨੇ ਜਿਹੜੇ, ਇੱਕ ਪੱਥਰ ਘੜ ਕੇ ਬਣਾਏ ਨੇ। ਇੱਕ ਉੱਧਰ ਆ, ਉਹ ਦੇਖਦੇ ਆ ਹੁਣ ਕਿਹਦਾ ਸਟੈਚੂ। ਇਹਦੇ ਤੇ ਲਿਖਿਆ ਹੋਇਆ ਕੁਛ, ਇਹ ਪੜ੍ਹਦੇ ਆ ਆਪਾਂ ਕੀ ਲਿਖਿਆ ਹੋਇਆ, ਇਹ ਦੱਸਦੇ ਆ ਤੁਹਾਨੂੰ ਫਿਰ। ਇਹ ਵਿਕਟੋਰੀਆ, ਇਹਦੇ ਤੇ ਲਿਖਿਆ ਹੋਇਆ ਨਾਮ ਵਗੈਰਾ ਸਾਰਾ ਕੁਛ, ਦੂਜਿਆਂ ਤੇ ਨਹੀਂ ਲਿਖਿਆ ਹੋਇਆ ਸੀਗਾ। ਆਹ ਦੇਖੋ, ਇਹਦੇ ਤੇ ਤਾਂ ਲਿਖਿਆ ਹੋਇਆ Victoria, erected by the people, Moga tehsil, 1905। ਇਹ ਦੁਨੀਆ ਦੀ ਸਭ ਤੋਂ ਵੱਡੀ ਮੈਡਲ ਗੈਲਰੀ ਆ। ਇਹ ਜਿਹੜੇ ਭਾਰਤ ਦੇ ਰਾਜੇ ਸੀਗੇ, ਉਹਨਾਂ ਨੇ ਨਾ ਇੱਥੇ ਸਾਰੇ ਦੇਸ਼ਾਂ ਦੇ ਮੈਡਲ ਇਕੱਠੇ ਕਰੇ ਹੋਏ ਨੇ। 3200 ਮੈਡਲ ਰੱਖੇ ਹੋਏ ਨੇ ਇਹ ਗੈਲਰੀ ਦੇ ਵਿੱਚ। ਮਹਾਰਾਜਾ ਯਾਦਵਿੰਦਰ ਨੇ ਆਜ਼ਾਦੀ ਤੋਂ ਬਾਅਦ ਇਹ ਮੈਡਲ ਮਿਊਜ਼ੀਅਮ ਨੂੰ ਦੇਤੇ ਸੀਗੇ। ਇਹਦੇ ਵਿੱਚ ਰੂਸ, ਜਰਮਨੀ, ਚੀਨ, ਅਮਰੀਕਾ, ਇੰਗਲੈਂਡ, ਬੈਲਜੀਅਮ, ਸਾਰੇ ਦੇਸ਼ਾਂ ਦੇ ਉਹ ਨੇ। ਮਹਾਰਾਜਾ ਰਣਜੀਤ ਸਿੰਘ ਦੇ ਸਮੇਂ ਦੇ ਵੀ ਮੈਡਲ ਪਏ ਨੇ ਇਹਦੇ 'ਚ। ਇਹਦੇ 'ਚ ਵਿਕਟੋਰੀਆ ਕ੍ਰਾਸ ਮੈਡਲ ਵੀ ਆ। ਬਹੁਤ ਮੈਡਲ ਨੇ ਇਹ ਗੈਲਰੀ ਦੇ ਵਿੱਚ। ਤੇ ਜਿਹੜੇ ਮੈਡਲ ਨੇ, ਮੈਡਲਾਂ ਦੇ ਉੱਤੇ ਹਰੇਕ ਦੇਸ਼ ਦੇ ਆਪਣੇ ਚਿੰਨ੍ਹ ਬਣੇ ਵੇ ਸੀਗੇ। ਕਿਸੇ ਦਾ ਰਾਸ਼ਟਰੀ ਪੰਛੀ ਆ, ਕੋਈ ਜਾਨਵਰ ਆ, ਜਾਂ ਉਹਨਾਂ ਦਾ ਆਪਣਾ ਕੋਈ ਦੇਸ਼ ਦਾ ਕੋਈ ਵੀ ਜਿਹੜਾ ਨਿਸ਼ਾਨ ਸੀਗਾ, ਉਹ ਬਣੇ ਹੋਏ ਨੇ ਇਹਨਾਂ ਦੇ ਉੱਤੇ, ਮੈਡਲਾਂ ਦੇ ਉੱਤੇ। ਦੇਖੋ, ਇਹ ਮਹਾਰਾਜਾ ਰਣਜੀਤ ਸਿੰਘ ਦੇ ਸਮੇਂ ਦੇ ਮੈਡਲ ਨੇ।
ਹੁਣ ਆਪਾਂ ਅੰਦਰ ਚੱਲਦੇ ਹਾਂ ਮਿਊਜ਼ੀਅਮ ਗੈਲਰੀ 'ਚ ਤੇ ਅੰਦਰ ਦੇਖਦੇ ਹਾਂ ਸ਼ੀਸ਼ੇ ਦਾ ਮਹਿਲ ਬਣਿਆ ਵਾ, ਛੱਤਾਂ ਵੀ ਸ਼ੀਸ਼ੇ ਦੀਆਂ, ਸਾਰਾ ਕੁਝ ਸ਼ੀਸ਼ੇ ਦਾ। ਦੇਖੋ, ਸ਼ੀਸ਼ੇ ਦੇ ਬਕਸੇ ਪਏ ਨੇ ਕਿੱਡੇ ਕਿੱਡੇ ਵੱਡੇ। ਸਾਰਾ ਕੰਮ ਸ਼ੀਸ਼ੇ ਦਾ ਹੀ ਸੀਗਾ ਇਹ ਮਹਿਲ ਦੇ ਵਿੱਚ ਹੋਇਆ ਵਾ। ਕੰਧਾਂ, ਛੱਤਾਂ, ਸਾਰਾ ਸ਼ੀਸ਼ਿਆਂ ਦਾ। ਕਹਿੰਦੇ ਵੀ ਪੁਰਾਣੇ ਜ਼ਮਾਨਿਆਂ ਦੇ ਵਿੱਚ ਨਾ ਔਰਤਾਂ ਨੂੰ ਘਰਾਂ ਤੋਂ, ਕਮਰਿਆਂ ਤੋਂ ਬਾਹਰ ਪੈਣ ਦੀ ਇਜਾਜ਼ਤ ਨਹੀਂ ਸੀਗੀ ਤੇ ਰਾਣੀਆਂ ਨੇ ਰਾਜੇ ਨੂੰ ਡਿਮਾਂਡ ਕੀਤੀ ਸੀ ਵੀ ਸਾਨੇ ਅਸਮਾਨ 'ਚ ਪੈਣਾ ਤੇ ਤਾਰੇ ਦੇਖਣੇ ਨੇ। ਫਿਰ ਰਾਜੇ ਨੇ ਆਪਣੀਆਂ ਰਾਣੀਆਂ ਵਾਸਤੇ ਸ਼ੀਸ਼ ਮਹਿਲ ਬਣਾਇਆ ਤੇ ਜਿਹੜੀਆਂ ਇਹਦੇ ਛੱਤਾਂ ਦੇ ਵਿੱਚ ਸ਼ੀਸ਼ੇ ਲਵਾਏ ਨੇ, ਉਹ ਤਾਰਿਆਂ ਦੀ ਤਰ੍ਹਾਂ ਚਮਕਦੇ ਨੇ ਰਾਤ ਨੂੰ ਫਿਰ। ਤੇ ਇਹਦੀਆਂ ਕੰਧਾਂ ਵੀ ਆ ਦੇਖੋ, ਸ਼ੀਸ਼ੇ ਦੀਆਂ ਉਹ ਨੇ ਡਿਜ਼ਾਈਨਿੰਗ ਵਾਲੀਆਂ, ਸ਼ੀਸ਼ਾ ਲੱਗਿਆ ਹੋਇਆ ਇਹਦੇ ਚਾਰੇ ਪਾਸੇ ਅੰਦਰ ਮਹਿਲ ਦੇ, ਸਾਰੇ ਪਾਸੇ। ਸ਼ੀਸ਼ ਮਹਿਲ ਦੇ ਅੰਦਰ ਨਾ ਸ਼ੀਸ਼ਾ ਹੀ ਸ਼ੀਸ਼ਾ, ਜਿੱਧਰ ਵੀ ਦੇਖੋਗੇ ਸ਼ੀਸ਼ਾ ਹੀ ਲੱਗਿਆ ਵਾ ਮਿਲੂਗਾ ਤੁਹਾਨੂੰ। ਦੇਖੋ, ਇਹਦੇ ਉੱਤੇ ਕਿੰਨੀਆਂ ਸੋਹਣੀਆਂ ਪੇਂਟਿੰਗਾਂ ਕੀਤੀਆਂ ਹੋਈਆਂ ਨੇ ਸ਼ੀਸ਼ੇ ਦੇ ਉੱਤੇ। ਤੇ ਇਹ ਕਾਰੀਗਰ ਸੀਗੇ ਰਾਜਸਥਾਨ ਤੇ ਹਿਮਾਚਲ ਦੇ, ਜਿਨ੍ਹਾਂ ਨੇ ਇਹਦੇ ਉੱਤੇ ਪੇਂਟਿੰਗ ਕੀਤੀ ਹੈ ਸ਼ੀਸ਼ਿਆਂ ਉੱਤੇ। ਇਹ ਬਣਿਆ ਸੀਗਾ 1847 'ਚ, ਰਾਜਾ ਨਰਿੰਦਰ ਸਿੰਘ ਨੇ ਬਣਾਇਆ ਸੀਗਾ, ਮਹਾਰਾਜਾ ਭੁਪਿੰਦਰ ਸਿੰਘ ਦੇ ਵੱਡੇ ਬੇਟੇ ਨੇ।
Under the boughs where the shadows play, the wind hums songs at the break of day. Whispering pines, secrets untold, carrying tales only the forest holds. Moonlight spills through the velvet dark, etching patterns, leaving its mark. The roots stretch deep, the earth's gentle sigh, a lullaby sung to the open sky. Oh, whispering pines, sing me your tune, caught in the rhythm of the stars and the moon. Teach me the language of rustling leaves, stories that linger on the breath of the breeze. The dawn paints gold on the mountain's crown, while rivers whisper truth as they flow down. And their songs entwine with the trees that stand, knotted in time by nature's hand. Each echoing step on the forest floor opens a world through an ancient door. The silence alive, yet brimming with sound. In the arms of solitude, I am found. Oh, whispering pines, sing me your tune, caught in the rhythm, the stars and the moon. Teach me the language of rustling leaves, stories that linger on the breath of the breeze.
ਹਾਂਜੀ ਦੋਸਤੋ, ਧੰਨਵਾਦ ਜੀ ਵੀਡੀਓ ਦੇਖਣ ਲਈ ਤੇ ਆਪਣਾ ਚੈਨਲ ਸਬਸਕ੍ਰਾਈਬ, ਲਾਈਕ, ਕਮੈਂਟ ਜ਼ਰੂਰ ਕਰਿਓ। ਜਦੋਂ ਤੁਸੀਂ ਲਾਈਕ ਕਮੈਂਟ ਕਰਦੇ ਹੋ ਨਾ, ਤਾਂ ਹੌਸਲਾ ਮਿਲਦਾ ਕਿ ਆਪਾਂ ਕੋਈ ਵਧੀਆ ਕੰਮ ਕਰ ਰਹੇ ਹਾਂ। ਧੰਨਵਾਦ ਤੁਹਾਡਾ ਨਾਲ ਜੁੜ।